ਮੀਡੀਆ ਨੂੰ ਗੁੰਮਰਾਹ ਕਰ ਰਹੇ ਹੋ, ਕੀ ਗੱਲਬਾਤ ਹੈ? ਆਈ ਹੈ ਕਿ ਅੰਦਰ ਹੋਟਲ ਦੇ ਵਿੱਚ ਜੋੜੇ ਵੱਲੋਂ ਛਾਲ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਫਿਲਹਾਲ ਪੁਲਿਸ ਨੇ ਇਸ ਹੋਟਲ ਨੂੰ ਅੰਦਰੋਂ ਤਾਲਾ ਮਾਰਿਆ ਹੋਇਆ ਹੈ। ਪੁਲਿਸ ਕੋਈ ਵੀ ਗੱਲ ਕਰਨ ਨੂੰ ਤਿਆਰ ਨਹੀਂ ਹੈ। ਆਲਾ ਅਧਿਕਾਰੀ ਕਰਨ ਦੀ ਕੋਸ਼ਿਸ਼ ਕਰਦੇ ਹਾਂ ਔਰ ਅ, ਜਿਹੜਾ ਦਰਵਾਜ਼ਾ ਹੈ ਉਹ ਵੀ ਜਿਹੜਾ ਹੈ, ਉਹ ਖੋਲ੍ਹਣ ਦੀ ਕੋਸ਼ਿਸ਼ ਕਰ ਰਹੇ ਹਾਂ। ਸਰ, ਕੀ ਹੋਇਆ ਅੰਦਰ ਜੀ? ਕੀ ਗੱਲਬਾਤ ਹੋਈ ਹੈ? ਨਾ ਨਾ ਸਰ, ਬੈਠਣਾ ਨਹੀਂ ਅਸੀਂ।
ਸਰ, ਕੀ ਸਰ ਕੀ ਮਾਮਲਾ ਜੀ? ਤੁਸੀਂ ਦੇਖ ਸਕਦੇ ਹੋ ਤਸਵੀਰਾਂ 'ਚ ਜਿਹੜੇ ਮੁਲਾਜ਼ਮ ਬੈਠੇ ਨੇ।
ਉਹ ਹੋਇਆ
ਕਾਰਨ ਕੀ ਹੈ?
ਅਥਾਰਟੀ ਹੈਗੀ ਕਿ ਲੋਕ ਇੱਦਾਂ ਲਾ ਸਕਦੇ ਹੋ, ਡੈਰੀ ਲਾਈ ਹੋਈ ਹੈ ਜੇ ਜਾਂ ਤੇ ਪ੍ਰੋਪਰ ਤਰੀਕੇ ਨਾਲ ਸੀਲ ਕੀਤਾ ਜਾਵੇ।
ਉਹ ਸਰ, ਹੋਇਆ ਕੀ ਜੀ ਹੋਟਲ ਦੇ ਵਿੱਚ? ਹੋਇਆ ਕੀ ਹੈ ਜੀ ਇੱਥੇ?
ਮੈਂ ਜੀ ਮੈਂ ਤੇ ਅਹ, ਲੱਗਿਆ ਆਪਣਾ ਮਕਬੂਲਪੁਰੇ ਥਾਣੇ।
ਅੱਛਾ।
ਤੇ ਸਾਨੂੰ ਬੁਲਾਇਆ ਗਿਆ।
ਹਾਂਜੀ।
ਅੱਛਾ।
ਜਾਣਕਾਰੀ ਤਾਂ ਸੀਨੀਅਰ ਅਫਸਰ
ਕੀ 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 ਜਾਣਕਾਰੀ ਤੁਹਾਡੇ
ਕੀ ਹੈ ਜੀ? ਜਾਣਕਾਰੀ ਕੀ ਮਿਲੀ ਹੈ?
ਜਾਣਕਾਰੀ ਸੀਨੀਅਰ ਅਫਸਰਾਂ ਨੂੰ ਹੋਗੀ, ਮੈਂ ਆਪਾਂ ਨੂੰ ਤਾਂ ਬੁਲਾਇਆ ਗਿਆ।
ਤੁਸੀਂ ਸੀਨੀਅਰ ਹੋ, ਦੋ ਸਟਾਰ ਲੱਗੇ ਨੇ।
ਪਰ ਸਾਨੂੰ ਤੇ ਬੁਲਾਇਆ ਗਿਆ ਨਾ।
ਕਾਹਦੇ ਲਈ ਬੁਲਾਇਆ ਗਿਆ ਜੀ ਇੱਥੇ? ਕਾਹਦੇ ਵਾਸਤੇ ਬੁਲਾਇਆ? ਕਾਹਦੀ ਡਿਊਟੀ ਹੈ? ਹੋਟਲ 'ਚ ਕਿਸੇ ਦੇ ਪ੍ਰਾਈਵੇਟ 'ਚ ਬੈਠ ਕੇ ਕਾਹਦੀ ਡਿਊਟੀ ਕਰ ਰਹੇ ਹੋ? ਇਹ ਸਰਕਾਰੀ ਬਿਲਡਿੰਗ ਥੋੜੀ ਜਿੱਥੇ ਆ ਕੇ ਤੁਸੀਂ ਡਿਊਟੀ ਕਰੋਗੇ। ਪ੍ਰਾਈਵੇਟ ਹੋਟਲ 'ਚ ਕਾਹਦੀ ਡਿਊਟੀ ਹੋ ਰਹੀ ਹੈ?
ਪਰ ਉਹ ਸਾਡੇ ਸੀਨੀਅਰ ਅਫਸਰ ਦੱਸਣਗੇ ਜਿਹੜੇ
ਕਿ ਸੀਨੀਅਰ ਕਿੱਥੇ ਨੇ ਜੀ?
ਤੇ ਜਿਹੜੇ ਕੈਮਰੇ ਜਿਹੜੇ ਤੁਹਾਡੇ ਸਾਹਮਣੇ ਕੈਮਰੇ ਲਾਏ ਗਏ, ਕਿਉਂ ਲਾ ਰਹੇ ਨੇ ਹੋਟਲ ਦੇ ਕੈਮਰੇ?
ਸਰ, ਸੀਨੀਅਰ ਕਿੱਥੇ ਹੈ?
ਉੱਥੇ ਹੁਣੇ ਆ- ਜਿੱਥੇ ਕੈਮਰੇ ਤੁ-
ਵੀਡੀਓ ਦਿਖਾ ਦਿਓ, ਮੈਂ ਤਾਂ ਆਪਾਂ ਤਾਂ
ਅਸੀਂ ਤਾਂ ਦਿਖਾਵਾਂਗੇ।
ਅੱਛਾ, ਮੁਲਾਜ਼ਮ ਨੇ ਮੁਲਾਜ਼ਮਾਂ ਨੇ ਨਹੀਂ ਲਾਏ ਕੈਮਰੇ?
ਪੁਲਿਸ ਦੇ ਵੱਲੋਂ ਅੰਦਰ ਹੀ ਕੁੱਟਮਾਰ ਕੀਤੀ ਜਾ ਰਹੀ ਹੈ ਜੀ ਇੱਥੇ। ਐ- ਇੱਥੇ ਨੌਜਵਾਨਾਂ ਦੀ ਕੁੱਟਮਾਰ ਕੀਤੀ ਜਾ ਰਹੀ ਹੈ ਅੰਦਰ ਹੋਟਲ ਦੇ।
ਇੱਥੇ ਤਾਂ ਨੌਜਵਾਨ ਕੋਈ ਆਇਆ ਨਹੀਂ।
ਤੁਹਾਡੇ ਤੁਹਾਡੇ ਮੁਲਾਜ਼ਮ ਹੀ ਆ ਜੀ ਜਿਹੜੇ ਕੁੱਟਦੇ ਪਏ ਨੇ।
ਮੈਂ ਕਿਹਾ ਇੱਥੇ ਨੌਜਵਾਨ ਕੋਈ ਦੱਸੋ ਹੈਗਾ ਕੋਈ ਇੱਥੇ?
ਉਹ ਭੇਜ ਤੇ ਸਾਰੇ।
ਇੱਥੇ ਤੇ ਨਹੀਂ ਗਏ, ਉੱਪਰ ਹੈਗੇ ਸਾਰੇ।
ਕੋਈ ਗੱਲ ਨਹੀਂ, ਆਪਣੇ ਕੋਲ ਵੀਡੀਓ ਹੈਗੀ ਸਾਰੀ।
ਸਾਡੇ ਕੋਲ ਵੀਡੀਓ ਹੈਗੀ।
ਇੱਥੇ ਸਪਾ ਸੈਂਟਰ ਚੱਲਦਾ ਪਿਆ।
ਇੱਥੇ ਸਪਾ ਸੈਂਟਰ ਚੱਲਦਾ।
ਮੈਂ ਕਿਹਾ ਸਾ ਮੈਨੂੰ ਕੋਈ ਜਾਣਕਾਰੀ ਨਹੀਂ, ਮੈਂ ਤਾਂ ਬਾਹਰੋਂ ਆਇਆ।
ਸਰ, ਤੁਸੀਂ ਇੱਥੇ ਬੈਠੇ, ਤੁਹਾਨੂੰ ਕੁਛ ਨਾ ਕੁਛ ਤੇ ਪਤਾ ਕਿ ਤਾਂ ਹੀ ਡਿਊਟੀ ਦਿੰਦੇ ਪਏ, ਕੁਛ ਨਾ ਕੁਛ ਤੁਹਾਨੂੰ
ਤੁਸੀਂ- ਖੜ ਜਾ ਯਾਰ, ਖੜ ਜਾ, ਖੜ ਜਾ।
ਮੈਨੂੰ ਤਾਂ ਅਫਸਰਾਂ ਬੁਲਾਇਆ ਤੇ ਮੈਂ ਬੈਠਾ।
ਅੱਛਾ, ਤੁਸੀਂ ਬੈਠੇ ਹੋ, ਤੁਸੀਂ ਖੜ ਜਾ।
ਠੀਕ, ਉਹ ਆ ਗਏ ਸਰ, ਆ ਗਏ ਯਾਰ।
ਦਿਖਾ ਦਿਓ ਮੇਰੇ ਸਾਹਮਣੇ ਤਾਂ ਕੈਮਰਾ।
ਬਸ ਠੀਕ।
ਉਹ ਤਾਰਾਂ ਲਮਕਣ ਡੀਆਂ, ਕਿੱਥੋਂ ਲਮਕ ਗਈਆਂ ਨੇ?
ਠੀਕ ਹੈ, ਕਰਾ।